ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੈ ਕੇ ਆਏ ਟਰਾਲੀਆਂ 12 6.5, 8 ਇੰਚੀ ਚਾਸੀ 'ਚ ਹੈ ਬਈ। ਬੈੱਡ ਤੇ ਸਟੀਲੀ ਜਾਲੀ ਹੈ, ਜੈਕ ਲੱਗਿਆ ਹੋਇਆ। 8 ਨਟੀ ਹੱਬ, ਵਧੀਆ ਟਾਇਰ ਨੇ ਪੱਕੇ ਬਾਈ, ਸਾਫ ਸੁਥਰੇ ਟਾਇਰ ਨੇ, ਵਧੀਆ ਟਰਾਲੀ ਬਣੀ ਹੋਈ ਹੈ। ਵਧੀਆ ਫਰਸ਼, ਸਾਫ ਫਰਸ਼ ਹੈ ਬਈ। 4 mm ਦਾ ਮੋਟਾ ਫਰਸ਼ ਲੱਗਿਆ ਹੋਇਆ ਹੈ। 8 ਇੰਚੀ ਚਾਸੀ 'ਚ ਬੈੱਡ ਤੇ ਸਟੀਲੀ ਜਾਲੀ ਲੱਗੀ ਹੋਈ ਹੈ। ਚਾਰੇ ਔਰ ਚਾਰਾਂ ਪਾਸੇ ਜਾਲੀ ਲੱਗੀ ਹੋਈ ਹੈ ਬਈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 4 mm ਦਾ ਮੋਟਾ ਫਰਸ਼ ਲੱਗਿਆ ਹੋਇਆ ਬਈ। ਰੇਟ 1,30,000 ਰੁਪਈਆ, ਬਾਕੀ ਮੌਕੇ ਤੇ ਹੋ ਜਾਊਗਾ ਬਈ। ਕੰਡੀਸ਼ਨ ਤੁਹਾਡੇ ਸਾਹਮਣੇ ਫੋਟੋਆਂ 'ਚ ਸਾਰੀ। ਬੈਕ ਸਾਈਡ ਵੀ ਜਾਲੀ ਲੱਗੀ ਹੋਈ ਹੈ। ਡਬਲ ਫੜ, ਦੋ ਫੜ ਡੱਲ ਲੱਗਿਆ ਹੋਇਆ ਬਈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। 12 6.5 ਸਾਈਜ਼ ਹੈ। ਅੱਗੇ ਲੈ ਕੇ ਆਏ ਬਾਈ 11 6.5, 10 ਇੰਚੀ ਛਾਸੀ ਹੈ ਬਾਈ। 5 mm ਦਾ ਫਰਸ਼ ਲੱਗਿਆ ਹੋਇਆ ਬਾਈ। ਵਧੀਆ ਐਨ ਫਰਸ਼, ਮੋਟਾ ਫਰਸ਼ ਲੱਗਿਆ ਹੋਇਆ। 4 ਇੰਚੀ ਹਿੱਸਾ ਹੈ। ਬੈੱਡ ਤੇ ਸਟੀਲੀ ਜਾਲੀ ਲੱਗੀ ਹੋਈ ਹੈ। 10 ਨਟੀ ਹੱਬ ਹੈ। ਬਹੁਤ ਵਧੀਆ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ। ਰੇਟ 1,46,000 ਰੁਪਈਆ। ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ। ਪੱਕੇ ਟਾਇਰ ਨੇ ਸਾਰੇ, ਪੱਕੇ ਟਾਇਰ ਬਾਈ। ਵਧੀਆ ਮੋਡੀਫਾਈਡ ਟਰਾਲੀ ਹੈ। ਰੇਟ 1,46,000 ਰੁਪਈਆ। ਜਿਹੜੇ ਮੇਰੇ ਵੀਰ ਭਾਈ ਨੂੰ ਲੋੜ ਹੈ ਤਾਂ ਜ਼ਰੂਰ ਕੰਟੈਕਟ ਕਰ ਲੈ। ਪੂਰੀ ਸੋਹਣੀ ਹੈਵੀ ਟਰਾਲੀ, ਮਿੱਟੀ ਵਾਲੀ ਟਰਾਲੀ ਆ ਬਾਈ। 10 ਨਟੀ ਹੱਬ, ਟਾਟਾ ਦੀ ਹੱਬ ਹੈ, ਸਟੀਲੀ ਹੱਬਾਂ ਨੇ। 10 ਇੰਚੀ ਚਾਸੀ ਹੈ ਬਾਈ। ਬਹੁਤ ਸੋਹਣੀ ਟਰਾਲੀ ਹੈ। ਰੇਟ 1,46,000 ਰੁਪਈਆ। ਕੰਡੀਸ਼ਨ ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ ਬਾਈ। ਅੱਗੇ ਆ ਬਈ 11 6 2, ਕੰਪਲੀਟ ਹੈ ਬਾਈ। ਬੈੱਡ ਤੇ ਜਾਲੀ ਜੂਲੀ ਲੱਗੀ ਹੋਈ ਹੈ। ਸਿੰਗਲ ਟਾਇਰਾਂ 'ਚ ਹੈ, ਹਿੱਸਾ ਡਬਲ ਟਾਇਰ ਹੈ। 4 ਇੰਚੀ ਹਿੱਸਾ ਹੈ ਬਾਈ, 8 ਇੰਚੀ ਚਾਸੀ ਹੈ, ਜੈਕ ਲੱਗਿਆ ਹੋਇਆ ਹੈ, ਟੋਪੀ ਸਮੇਤ ਹੈ। 1,15,000 ਰੁਪਈਆ ਡਿਮਾਂਡ ਹੈ। ਕੰਡੀਸ਼ਨ ਤੁਸੀਂ ਸਾਹਮਣੇ ਦੇਖ ਸਕਦੇ ਹੋ ਬਾਈ।
11 6, ਬੈੱਡ ਤੇ ਜਾਲੀ ਲੱਗੀ ਹੋਈ। ਡਾਲਾ ਬਈ ਪਹਿਲਾਂ ਦੋ ਫਾੜ ਤੀ, ਹੁਣ ਸਿੰਗਲ ਕਰਵਾਇਆ ਹੋਇਆ ਹੈ। ਦੋ ਸੀਜ਼ਨ ਚੱਲੀ ਹੋਈ ਹੈ ਵੀਰੇ, ਜੀਰੀ ਤੇ ਕਣਕ ਦਾ। ਹੁਣ ਨਵੀਂ ਹੋ ਪਈ ਹੈ, ਹਾਲਤ ਨਵੀਂ ਵਰਗੀ ਹੈ, ਸੋਹਣੀ। ਰੇਟ 1,15,000 ਰੁਪਈਆ। ਕੰਡੀਸ਼ਨ ਤੁਸੀਂ ਆਪ ਫੋਟੋਆਂ 'ਚ ਦੇਖ ਸਕਦੇ ਹੋ ਬਈ। ਜਿਹੜੇ ਮੇਰੇ ਵੀਰ ਭਾਈ ਨੂੰ ਤਾਂ ਜ਼ਰੂਰ ਕੰਟੈਕਟ ਕਰ ਲਿਆ ਕਰੋ, ਕੰਟੈਕਟ ਨੰਬਰ ਮੈਂ ਜ਼ਰੂਰ ਦਊਂਗਾ ਬਾਈ। ਬਾਕੀ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ। ਡਬਲ ਟਾਇਰੀ, ਪੱਕੇ ਟਾਇਰ, ਰੇਟ 1,15,000, ਸਾਈਜ਼ 11 6। ਕੰਡੀਸ਼ਨ ਫੋਟੋਆਂ 'ਚ ਦੇਖ ਸਕਦੇ ਹੋ ਬਾਈ। ਜਿਹੜੇ ਮੇਰੇ ਵੀਰ ਭਾਈ ਨੂੰ ਤਾਂ ਜ਼ਰੂਰ ਪੂਰੀ ਐਨ ਆਪਦੀ ਹਾਲਤ ਦੇਖ ਕੇ ਫਿਰ ਬਈ ਟਰਾਲੀ ਲਿਆ ਕਰੋ। 12 6.5 ਮੱਛੀ ਹੁੱਕ 'ਚ ਬਾਈ। ਪੂਰੀ ਮੋਡੀਫਾਈ ਟਰਾਲੀ ਹੈ, ਜਾਲੀ ਲੱਗੀ ਹੋਈ ਹੈ ਸਟੀਲੀ ਬਾਈ। 4 mm ਦਾ ਫਰਸ਼ ਹੈ, ਜੈਕ ਲੱਗਿਆ ਹੋਇਆ, ਮੋਟਾ ਫਰਸ਼ ਲੱਗਿਆ ਹੋਇਆ ਬਈ ਐਨ। ਬਾਕੀ ਤੁਸੀਂ ਫੋਟੋਆਂ 'ਚ ਦੇਖ ਲਿਆ ਕਰੋ। ਰੇਟ 1,45,000 ਰੁਪਈਆ, ਦੋ ਫਾੜ ਡਾਲਾ ਹੈ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਬਈ। ਰੇਟ 1,45, 12 6.5, ਸਾਈਜ਼ 8 ਨਟੀ ਹੱਬ ਹੈ ਬਾਈ। ਬਾਕੀ ਕੰਡੀਸ਼ਨ ਤੁਸੀਂ ਫੋਟੋਆਂ 'ਚ ਦੇਖ ਲਿਆ ਕਰੋ। ਵੀਰ ਬਣ ਕੇ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।